ਭਾਈ, ਤੁਸੀਂ ਕਿੱਥੇ ਚੱਲੇ?
ਯਾਰ, ਮੈਨੂੰ ਪਹਿਲਾਂ ਤੂੰ ਇਹ ਦੱਸ ਵੀ ਤੂੰ ਬੈੱਡ ਤੇ ਬਹਿ ਬਹਿ ਕੇ ਰੋਟੀ ਖਾਣ ਡਿਆ ਵਾ। ਜੇ ਅਸੀਂ ਤੈਨੂੰ ਘਰ ਦਾ ਮੈਂਬਰ ਸਮਝਦੇ ਆ, ਇਹਦਾ ਮਤਲਬ ਇਹ ਥੋੜੀ ਆ ਵੀ ਤੂੰ ਮੰਜਿਆਂ ਤੇ ਬਹਿ ਬਹਿ ਕੇ ਰੋਟੀ ਖਾਏਂਗਾ। ਥੱਲੇ ਵੀ ਤੇ ਬਹਿ ਕੇ ਖਾ ਸਕਦਾ ਆ, ਜਾਂ ਉੱਧਰ ਚੱਲ ਜਾ, ਤੈਨੂੰ ਰੂਮ ਦਿੱਤਾ ਇੱਕ।
ਠੀਕ ਹੈ ਭਾਜੀ।
ਤੇ ਨਾਲੇ ਮੈਂ ਤੈਨੂੰ ਦੱਸਦਾ, ਆਪਾਂ ਸੌਣ ਚੱਲੇ ਆ, ਟਾਈਮ ਵੇਖ ਕਿੰਨਾ ਆ, ਗਿਆਰਾਂ ਵਜੇ ਰਾਤ ਦੇ। ਚੱਲ ਆ ਸੰਦੀਪ।
ਚੱਲ ਉੱਤੇ ਜਾ ਕੇ ਲੰਮੇ ਪੈ ਜਾਣਾ ਵਾ, ਚਾਰ ਪੰਜ ਦਿਨ ਦੀ ਗੱਲ ਆ।
ਚਲੋ ਪੈ ਜਾ ਹੁਣ ਫਿਰ ਸੌਂਈਏ।
ਖਬਰਦਾਰ ਜੇ ਮੇਰੇ ਨਾਲ ਸੌਣ ਦੀ ਗੱਲ ਕੀਤੀ ਤੇ। ਸਿੰਮੀ ਨਾ ਸੋ ਗਈ ਹੋਣੀ ਆ ਤੇ ਮੈਂ ਚੱਲੀ ਉੱਪਰ ਆਪਣੇ ਹਸਬੈਂਡ ਦੇ ਕਮਰੇ 'ਚ, ਤੇ ਦਰਵਾਜ਼ਾ ਨਾ ਖੁੱਲ੍ਹਾ ਰੱਖ ਕੇ ਸੌਂਇਓ, ਕਿਉਂਕਿ ਸਵੇਰ ਨੂੰ ਸਿੰਮੀ ਦੇ ਉੱਠਣ ਤੋਂ ਪਹਿਲੇ ਨਾ ਮੈਂ ਫੇਰ ਆਉਣਾ ਇੱਥੇ, ਉਹਨੂੰ ਸ਼ੱਕ ਨਾ ਹੋ ਜਾਏ ਕਿਤੇ।
ਚਲੋ ਜਿੱਦਾਂ ਤੁਹਾਡੀ ਮਰਜ਼ੀ ਆ, ਜਾਓ ਫਿਰ, ਮੈਂ ਤਾਂ ਸੌਵਾਂ।
ਤੇ ਬਹੁਤਾ ਲਾਗੇ ਲਾਗੇ ਨਾ ਆਇਆ ਕਰੋ ਮੇਰੇ, ਦੂਰ ਹੀ ਰਿਹਾ ਕਰੋ ਮੇਰੇ ਤੋਂ।
ਪਿਆਸ ਬੜੀ ਲੱਗੀ ਹੈ, ਪਾਣੀ ਰੱਖ ਕੇ ਸੋਣਾ ਚਾਹੀਦਾ ਸੀ, ਲਾਗੇ ਪਾਣੀ ਵੀ ਨਹੀਂ ਰੱਖਿਆ। ਚੱਲ ਇਦਾਂ ਕਰਦੀ, ਪੀ ਕੇ ਆਉਣੀ ਆ। ਹੈਂ, ਸੰਦੀਪ ਅੰਗਰੇਜ਼ ਦੇ ਕਮਰੇ 'ਚ ਜਾਣ ਡਈ। ਸੰਦੀਪ, ਤੂੰ ਕੀ ਕਰਨ ਚੱਲੀ ਅੰਗਰੇਜ਼ ਦੇ ਕਮਰੇ 'ਚ?
ਨਹੀਂ ਨਹੀਂ, ਮੈਂ ਅੰਗਰੇਜ਼ ਦੇ ਕਮਰੇ 'ਚ ਥੋੜੀ ਚੱਲੀ ਸੀ, ਉਹਦੇ ਉੱਪਰ ਵਾਲਾ ਦਰਵਾਜ਼ਾ ਨਾ ਖੁੱਲ੍ਹਾ ਰਹਿ ਗਿਆ ਸੀ ਤੇ ਹਵਾ ਦੀ ਆਵਾਜ਼ ਬੜੀ ਆਉਂਦੀ ਸੀ ਹਵਾ ਨਾਲ।
ਮੈਂ ਤੇ ਪਾਣੀ ਪੀਣ ਆਈ ਸੀ।
ਤੂੰ ਸੁੱਤੀ ਨਹੀਂ ਅਜੇ ਤੱਕ?
ਨਹੀਂ ਸੰਦੀਪ, ਨੀਂਦ ਨਹੀਂ ਆਉਣ ਡਈ। ਤੈਨੂੰ ਪਤਾ ਹੀ ਆ, ਉੱਪਰੀ ਜਗ੍ਹਾ ਤੇ ਨੀਂਦ ਕਿੱਥੇ ਆਉਂਦੀ ਆ।
ਤੇ ਕੋਈ ਗੱਲ ਨਹੀਂ, ਤੂੰ ਅੰਦਰ ਲੰਮੇ ਪੈ ਜਾ ਜਾ ਕੇ, ਆਪੇ ਨੀਂਦ ਆ ਜਾਏਗੀ।
ਨਹੀਂ ਕੋਈ ਨਹੀਂ, ਮੈਂ ਸੋ ਜਾਵਾਂਗੀ, ਜਦੋਂ ਮੈਨੂੰ ਨੀਂਦ ਆਏਗੀ। ਤੂੰ ਚੱਲ ਜਾ। ਪਾਣੀ ਪੀਣਾ ਈ?
ਨਹੀਂ, ਮੈਂ ਨਹੀਂ ਪੀਣਾ ਪਾਣੀ।
ਚੱਲ ਜਾ ਫਿਰ।
ਜਾਨੀ।
ਜੇ ਕਿਤੇ ਮੈਨੂੰ ਪਤਾ ਹੁੰਦਾ ਨਾ ਕਿ ਇਹਨੂੰ ਨੀਂਦ ਇੰਨੀ ਔਖੀ ਹੁੰਦੀ ਆ, ਤਾਂ ਮੈਂ ਅੰਗਰੇਜ਼ ਨੂੰ ਕਹਿ ਕੇ ਨਾ ਇਹਦੀ ਦਾਲ 'ਚ ਨੀਂਦ ਦੀਆਂ ਗੋਲੀਆਂ ਪਵਾ ਦਿੰਦੀ। ਰਮਾਨ ਨਾਲ ਤਾਂ ਸੌਂਦੀ ਆਪਣੇ ਅੰਗਰੇਜ਼ ਨਾਲ। ਆਏ ਹਾਏ, ਅੰਗਰੇਜ਼ ਕਹੀ ਜਾਂਦੀ, ਮਨਦੀਪ ਨਾਲ। ਫਿੱਟੇ ਮੂੰਹ, ਡਰਨ ਵਾਲੀ ਕਿਹੜੀ ਗੱਲ ਹੋ ਗਈ ਇਹ 'ਚ?
ਯਾਰ ਤੁਸੀਂ ਤਾਂ ਚਲ ਗਏ ਸੀ ਨਾ, ਮੈਨੂੰ ਲੱਗਾ ਪਤਾ ਨਹੀਂ ਕੌਣ ਆ ਕੇ ਬਹਿ ਗਿਆ ਵਾ।
ਗਈ ਤਾਂ ਹੈਗੀ, ਪਰ ਬਾਹਰ ਨਾ ਸਿੰਮੀ ਬੈਠੀ ਆ ਤਾਂ ਹੁਣ ਅੰਦਰ ਨਹੀਂ ਜਾਣ ਦੀ।
ਚਲੋ ਠੀਕ ਆ, ਜਦੋਂ ਜਾਊਗੀ ਸਿੰਮੀ ਸੌਂ ਜਿਓ ਫਿਰ ਆਪਣੇ ਅੰਗਰੇਜ਼ ਨਾਲ।
ਠੀਕ ਆ, ਸੌਵੋ ਤੁਸੀਂ।
ਮੇਰੀ ਵੀ ਨੀਂਦ ਖਰਾਬ ਕਰਤੀ।
ਕੱਲ੍ਹ ਨੂੰ ਨਾ ਮੈਂ ਇਹਦੀ ਦਾਲ 'ਚ ਪਾ ਦੇਣੀ ਨੀਂਦ ਦੀ ਗੋਲੀ, ਸੌਗੇ ਤਾਂ ਸਹੀ ਅੰਗਰੇਜ਼।
ਸੰਦੀਪ, ਜੇ ਹਮਸਫਰ ਚੰਗਾ ਹੋਵੇ ਨਾ ਤੇ ਜ਼ਿੰਦਗੀ ਕਿੰਨੀ ਸੋਹਣੀ ਲੰਘ ਜਾਂਦੀ ਹੈ।
ਹਾਂ ਸਿੰਮੀ, ਇਹ ਤਾਂ ਹੈ।
ਪਰ ਇੱਕ ਗੱਲ ਕਵਾਂ, ਜੇ ਤੇਰਾ ਘਰ ਵਾਲਾ ਅੰਗਰੇਜ਼ ਵਰਗਾ ਹੁੰਦਾ ਤੇ ਫਿਰ ਤੂੰ ਕੀ ਕਰਦੀ?
ਹਾਂ, ਜੇ ਇਹਦੇ ਵਰਗਾ ਹੁੰਦਾ ਨਾ ਤਾਂ ਮੈਂ ਤਾਂ ਵਿਆਹ ਹੀ ਨਾ ਕਰਾਉਂਦੀ। ਆਹੋ ਜਿਹੇ ਨੂੰ ਬਾਹਰ ਕਿੱਥੇ ਲੈ ਕੇ ਜਾਣਾ ਹੁੰਦਾ? ਮੈਂ ਤਾਂ ਬਾਹਰ ਜਾਣ ਜੋਗੀ ਨਹੀਂ ਰਹਿਣਾ, ਕਿ ਵਿਆਹ ਸ਼ਾਦੀ 'ਚ ਵੀ ਜਾਣਾ ਪੈਂਦਾ ਤੇ ਇਹਨੂੰ ਥੋੜ੍ਹੀ ਲੈ ਕੇ ਜਾਇਆ ਕਰਨਾ ਸੀ ਫਿਰ।
ਅੱਛਾ ਅੱਛਾ, ਚੱਲ ਮੈਂ ਤਾਂ ਮਜ਼ਾਕ ਹੀ ਕਰਦੀ ਸੀ, ਤੂੰ ਤੇ ਐਵੇਂ ਸੀਰੀਅਸ ਹੀ ਲੈ ਜਾਂਦੀ ਆ।
ਮੇਰੇ ਨਾਲ ਨਾ ਇਹੋ ਜਿਹਾ ਮਜ਼ਾਕ ਨਾ ਕਰਿਆ ਕਰ।
ਚੱਲ ਠੀਕ ਆ, ਨਹੀਂ ਕਰਦੀ।
ਠੀਕ ਆ।
ਹਲੋ ਮੈਡਮ ਜੀ, ਪਾਣੀ ਪੀ ਲਓ।
ਅੰਗਰੇਜ਼, ਅੱਜ ਫਿਰ ਕਿਹੜੀ ਸਬਜ਼ੀ ਬਣਾਉਣ ਲੱਗਾ?
ਮੈਡਮ, ਤੁਸੀਂ ਦੱਸੋ ਕੀ ਖਾਓਗੇ?
ਮੇਰਾ ਤੇ ਨਾ ਫਿਰ ਮਟਰ ਪਨੀਰ ਖਾਣ ਨੂੰ ਦਿਲ ਕਰਨ ਡਿਆ। ਏਦਾਂ ਕਰ ਫਿਰ ਤੂੰ ਉਹੀ ਬਣਾ ਲਾ।
ਚਲੋ ਠੀਕ ਹੈ, ਮੈਂ ਬਣਾ ਲੈਂਦਾ।
ਸੰਦੀਪ, ਸੱਚੀ ਚ ਵੀ ਨਾ ਵੈਸੇ ਘਰ ਵਾਲਾ ਇਦਾਂ ਦਾ ਹੀ ਹੋਣਾ ਚਾਹੀਦਾ, ਨੌਕਰਾਂ ਵਾਂਗ, ਜਿੱਦਾਂ ਕਹੀਏ ਨਾ ਉਦਾਂ ਹੀ ਕਰ ਦਵੇ।
ਧੁੱਪ ਬੜੀ ਵਧੀਆ ਲੱਗੀ ਅੱਜ।
ਸਹੀ ਗੱਲ, ਕੱਲ ਠੰਡ ਹੀ ਬਹੁਤ ਸੀ।
ਹਾਂ ਤਜਿੰਦਰ, ਥੋੜਾ ਸਾਈਡ ਹੋ ਕੇ ਬਹਿ ਜਾਓ।
ਕੀ ਕਰਨ ਦੀ ਸੰਦੀਪ?
ਹਾਂ, ਚੇਅਰ ਲਾਓ ਇੱਥੇ।
ਉਹ ਯਾਰ ਮੈਂ ਤੇ ਅੰਦਰ ਇਕੱਲਾ ਬੈਠਾ ਸੀਗਾ, ਮੇਰਾ ਦਿਲ ਨਹੀਂ ਲੱਗਣ ਡਿਆ, ਮੈਂ ਕਿਹਾ ਚੱਲ ਆਪਣੀ ਸੰਦੀਪ ਕੋਲ ਜਾ ਕੇ ਬਹਿਨੇ ਆ।
ਚੱਲ ਸੰਦੀਪ, ਤੁਸੀਂ ਬਵੋ, ਮੈਨੂੰ ਅੰਦਰ ਕੰਮ ਆ, ਮੈਂ ਨਾ ਜਾਵਾਂ।
ਤੇ ਤੂੰ ਬੈਠੀ ਰਹਿ, ਤੂੰ ਕਿੱਥੇ ਅੰਦਰ ਚੱਲੀ ਆਂ ਠੰਡ ਵਿੱਚ? ਸਾਈਡ ਹੋ, ਫੋਨ ਆ ਗਿਆ
ਕਿਹਦਾ ਫੋਨ ਆ?
ਮੰਮੀ ਦਾ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਕੀ ਹਾਲ ਆ?
ਠੀਕ ਆ, ਤੁਸੀਂ ਸੁਣਾਓ?
ਹਾਂ, ਮੈਂ ਵੀ ਠੀਕ ਆ। ਤੇ ਮਨਦੀਪ ਠੀਕ ਆ?
ਹਾਂਜੀ, ਠੀਕ ਠਾਕ ਨੇ।
ਗਿਆ ਆ ਡਿਊਟੀ?
ਨਹੀਂ ਨਹੀਂ ਮੰਮੀ ਜੀ, ਅੱਜ ਨਾ ਘਰੇ ਹੀ ਨੇ, ਛੁੱਟੀ ਕੀਤੀ ਸੀ ਅੱਜ।
ਅੱਛਾ ਅੱਛਾ, ਤੇ ਮੈਂ ਤੈਨੂੰ ਦੱਸਣਾ ਸੀ ਕਿ ਮੈਂ ਚਾਰ ਪੰਜ ਘੰਟੇ ਤੱਕ ਨਾ ਪਹੁੰਚ ਜਾਣਾ ਆ, ਟ੍ਰੇਨ ਸਾਡੀ ਪਹੁੰਚ ਜਾਣੀ ਇੱਥੇ।
ਤੁਸੀਂ ਅੱਜ ਹੀ ਆਉਣਾ ਵਾ?
ਹਾਂ, ਕਿਉਂ ਨਾ ਆਵਾਂ?
ਨਹੀਂ ਨਹੀਂ, ਇੱਦਾਂ ਦੀ ਨਹੀਂ ਕੋਈ ਗੱਲ। ਮੈਂ ਸੋਚਣੀ ਫਿਰ ਨਾ ਮੈਂ ਤੁਹਾਡੇ ਵਾਸਤੇ ਨਾ ਵਧੀਆ ਜਿਹੀ ਸਬਜ਼ੀ ਬਣਾ ਕੇ ਰੱਖਦੀ ਹਾਂ ਤੁਹਾਡੀ ਮਨਪਸੰਦ ਦੀ।
ਠੀਕ ਆ, ਤੇ ਤੂੰ ਏਦਾਂ ਕਰੀ, ਮਨਦੀਪ ਨੂੰ ਭੇਜ ਦੀ ਫਿਰ ਸਟੇਸ਼ਨ ਤੇ।
ਚਲੋ ਠੀਕ ਹੈ, ਮੈਂ ਭੇਜ ਦਾਂਗੀ।
ਚੰਗਾ ਫਿਰ।
ਚੰਗਾ।
ਹੋਰ ਸੁਣਾਓ, ਠੀਕ ਠਾਕ ਭਾਜੀ?
ਹਾਂ ਹਾਂ, ਵਧੀਆ ਵਧੀਆ।
ਤੁਸੀਂ ਬੈਠੋ ਦੋ ਮਿੰਟ, ਮੈਂ ਆਈ, ਮੈਨੂੰ ਕੰਮ ਆ ਅੰਦਰ।
ਠੀਕ ਹੈ, ਠੀਕ ਹੈ।
ਆ ਕੀ ਨਵੀਂ ਟੈਨਸ਼ਨ ਪੈ ਗਈ ਆ। ਮਨਦੀਪ, ਮੰਮੀ ਨਾ ਆਉਣ ਲੱਗੇ ਅੱਜ।
ਇੰਨੀ ਜਲਦੀ?
ਹਾਂਜੀ।
ਦੋ ਦਿਨ ਤੇ ਜਾਣ ਨੂੰ ਲੱਗਦੇ ਤੇ ਦੋ ਦਿਨ ਆਉਣ ਨੂੰ ਲੱਗਦੇ ਆ।
ਮੈਨੂੰ ਨਹੀਂ ਪਤਾ, ਕਹਿ ਕੇ ਤਾਂ ਹਜ਼ੂਰ ਸਾਹਿਬ ਗਏ ਹੈਗੇ ਤੇ ਹੁਣ ਆ ਚੱਲੇ ਆ ਉਹ। ਹੁਣ ਕੀ ਕਰ ਸਕਦੇ ਆਪਾਂ? ਮੰਮੀ ਨੂੰ ਪਤਾ ਲੱਗ ਗਿਆ ਤਾਂ ਫਿਰ ਸਾਰੀ ਪੋਲ ਖੁੱਲ ਜਾਣੀ ਆ। ਨਾ ਤਾਂ ਹੁਣ ਆਪਾਂ ਉਹ ਸਿੰਮੀ ਨੂੰ ਕਹਿ ਸਕਦੇ ਹਾਂ ਵੀ ਚੱਲ ਜਾ ਤੂੰ, ਤੇ ਨਾ ਹੀ ਉਹ ਨਕਲੀ ਘਰ ਵਾਲੇ ਨੂੰ। ਹੁਣ ਕੁਝ ਨਾ ਕੁਝ ਤਾਂ ਸੋਚਣਾ ਹੀ ਪੈਣਾ ਨਾ।
ਚੱਲ ਠੀਕ ਆ, ਤੂੰ ਟੈਨਸ਼ਨ ਨਾ ਲੈ, ਮੈਂ ਸੋਚਦਾ ਕੁਝ ਨਾ ਕੁਝ।
ਚਲੋ ਠੀਕ ਆ, ਤੇ ਤਿੰਨ ਚਾਰ ਘੰਟੇ ਤੱਕ ਆ ਜਾਣਾ ਮੰਮੀ ਨੇ।
ਕੋਈ ਨਾ, ਮੈਂ ਸੋਚਦਾ।
ਚਲੋ ਮੈਂ ਵੀ ਸੋਚਦੀ ਹਾਂ ਕੁਝ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਸੰਦੀਪ?
ਠੀਕ ਠਾਕ, ਤੁਸੀਂ ਸੁਣਾਓ?
ਹਾਂ, ਮੈਂ ਵੀ ਠੀਕ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਠੀਕ ਆ?
ਹਾਂਜੀ ਹਾਂਜੀ।
ਸੰਦੀਪ, ਆਹ ਕੌਣ ਆ?
ਹਾਂਜੀ। ਇਹ ਇਹ ਮੰਮੀ ਜੀ।
ਨਹੀਂ, ਕੀ ਮੰਮੀ ਮੰਮੀ ਲਾਈ ਆ? ਅੱਛਾ ਅੱਛਾ, ਇਹ ਤੇਰੀ ਸਹੇਲੀ ਦਾ ਘਰ ਵਾਲਾ ਹੋਣਾ ਆ।
ਨਹੀਂ ਨਹੀਂ ਆਂਟੀ ਜੀ, ਇਹ ਮੇਰਾ ਘਰ ਵਾਲਾ ਨਹੀਂ ਹੈ, ਇਹ ਤੁਹਾਡਾ ਨੌਕਰ ਹੈ।
ਨੌਕਰ? ਸੰਦੀਪ, ਨੌਕਰ ਕਦੋਂ ਦਾ ਰੱਖ ਲਿਆ? ਮੈਂ ਵੇਖਾਂ ਤੇ ਸਹੀ ਕਿਹੜਾ ਨੌਕਰ ਰੱਖ ਲਿਆ। ਵੇ ਮੂੰਹ ਵਿਖਾ ਆਪਣਾ ਇੱਧਰ, ਵਿਖਾ ਮੂੰਹ ਇੱਧਰ। ਵੇ ਦਿਖਾ ਤੇ ਸਹੀ ਆਪਣਾ ਮੂੰਹ, ਮੇਰੇ ਮਗਰੋਂ ਕਿਹੜਾ ਨੌਕਰ ਰੱਖ ਲਿਆ ਆ? ਵੇ ਵਿਖਾ ਆਪਣਾ ਮੂੰਹ। ਮਨਦੀਪ, ਤੂੰ ਆ ਕੀ ਆਪਣਾ ਹੁਲੀਆ ਬਣਾਇਆ ਆ? ਉੱਠ ਨੀ, ਆ ਨੌਕਰ ਤੁਸੀਂ ਕਹਿੰਦੀਆਂ ਜੀ, ਇਹ ਤੇ ਮੇਰਾ ਮੁੰਡਾ ਆ ਮਨਦੀਪ। ਸੰਦੀਪ, ਆ ਕੀ ਹਾਲ ਬਣਾਇਆ ਮੇਰੇ ਮੁੰਡੇ ਦਾ?
ਉਹ ਮੰਮੀ ਜੀ, ਮੈਂ ਤੁਹਾਨੂੰ ਨਾ
ਸੰਦੀਪ, ਰੋਟੀ ਬਣੀ ਨਹੀਂ ਆ?
ਵੇ ਤੂੰ ਕੌਣ ਆ ਮੇਰੀ ਨੂੰਹ ਨੂੰ ਚੰਬੜਨ ਵਾਲਾ?
ਸੰਦੀਪ, ਇਹ ਕੌਣ ਨੇ?
ਇਹ ਮੇਰੀ ਸੱਸ ਆ, ਇਸ ਘਰ ਦੀ ਮਾਲਕਣ।
ਤੇ ਯਾਰ ਪਹਿਲਾਂ ਦੱਸਣਾ ਸੀ ਨਾ, ਕਿਤੇ ਫੋਨ ਤੇ ਫੋਟੋ ਫਾਟੋ ਵਿਖਾ ਦਿੰਦੀ।
ਸੰਦੀਪ, ਹੁਣ ਤੂੰ ਮੈਨੂੰ ਦੱਸ ਵੀ ਆਹ ਬੰਦਾ ਕੌਣ ਆ ਸਾਡੇ ਅੰਦਰੋਂ ਨਿਕਲਣ ਡਿਆ?
ਸੰਦੀਪ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ, ਕਿਹੜਾ ਨੌਕਰ ਆ, ਕਿਹੜਾ ਘਰ ਵਾਲਾ ਹੈ।
ਨੀ ਗੱਲ ਸੁਣ ਲੈ ਮੇਰੀ, ਆ ਮੇਰੀ ਨੂੰਹ ਵਾ ਤੇ ਆ ਮੇਰਾ ਮੁੰਡਾ ਆ।
ਮੁੰਡਾ? ਆਂਟੀ, ਸੰਦੀਪ ਤੇ ਕਹਿੰਦੀ ਇਹ ਸਾਡਾ ਨੌਕਰ ਆ। ਸੰਦੀਪ, ਆ ਕੀ ਚੱਕਰ ਆ? ਮੈਨੂੰ ਤਾਂ ਕੁਛ ਸਮਝ ਨਹੀਂ ਲੱਗਣ ਦੀ, ਕੌਣ ਨੌਕਰ ਆ, ਕੌਣ ਹਸਬੈਂਡ ਆ?
ਸੰਦੀਪ ਦੱਸ, ਮੈਨੂੰ ਤੇ ਆਪ ਨਹੀਂ ਸਮਝ ਲੱਗਣ ਦੀ। ਤੂੰ ਮੇਰੇ ਮੁੰਡੇ ਨੂੰ ਨੌਕਰ ਬਣਾ ਦਿੱਤਾ ਆ ਤੇ ਆਹ ਘਰ ਵਾਲਾ ਬਣਾ ਲਿਆ, ਇਹ ਚੱਕਰ ਕੀ ਆ?
ਮੰਮੀ ਜੀ, ਇਹ ਸਾਰਾ ਕੁਝ ਨਾ ਮੈਂ ਆਪਣੀ ਸਹੇਲੀ ਕਰਕੇ ਕੀਤਾ। ਜਦੋਂ ਇਹਦਾ ਮੈਨੂੰ ਫੋਨ ਆਇਆ ਨਾ ਕਿ ਮੈਂ ਚਾਰ ਪੰਜ ਦਿਨ ਤੁਹਾਡੇ ਕੋਲ ਆਉਣਾ ਰਹਿਣ, ਫਿਰ ਮੈਨੂੰ ਲੱਗਾ ਕਿ ਮੇਰਾ ਹਸਬੈਂਡ ਤਾਂ ਬਹੁਤ ਬਲੈਕ ਬਲੈਕ ਆ, ਜੇ ਸਿੰਮੀ ਨੇ ਵੇਖ ਲਿਆ ਤਾਂ ਸਿੰਮੀ ਸਾਹਮਣੇ ਤਾਂ ਮੇਰੀ ਬੇਇੱਜ਼ਤੀ ਹੋ ਜਾਣੀ ਆ। ਫਿਰ ਨਾ ਮੈਂ ਆਹ ਹਸਬੈਂਡ ਕਿਰਾਏ ਤੇ ਲਾਈ ਸੀ ਪੰਜ ਕੁ ਦਿਨ ਵਾਸਤੇ।
ਸੰਦੀਪ, ਮੈਂ ਕਦੇ ਸੋਚ ਵੀ ਨਹੀਂ ਸਕਦੀ ਕਿ ਤੂੰ ਇਦਾਂ ਕਰ ਸਕਦੀ ਆ। ਕਿੰਨਾ ਚੰਗਾ ਤੇਰਾ ਹਸਬੈਂਡ ਆ, ਜਿਹੜਾ ਤੇਰੇ ਕਹਿਣ ਤੇ ਦੱਸ ਤੇਰਾ ਕਿੰਨਾ ਕਰਦਾ ਹੋਊਗਾ, ਕਿ ਜਿਹੜਾ ਆਪਣੇ ਘਰ ਦੇ ਵਿੱਚ ਨੌਕਰ ਬਣ ਕੇ ਰਹਿਣ ਲੱਗ ਗਿਆ। ਨਾਲੇ ਰਹੀ ਗੱਲ ਰੰਗ ਦੀ, ਰੰਗ ਤੇ ਪਰਮਾਤਮਾ ਨੇ ਦੋ ਹੀ ਬਣਾਏ ਨੇ, ਇੱਕ ਗੋਰਾ ਤੇ ਇੱਕ ਕਾਲਾ। ਬੰਦਾ ਨਾ ਦਿਲ ਦਾ ਚੰਗਾ ਹੋਣਾ ਚਾਹੀਦਾ, ਰੰਗ ਦਾ ਕੀ ਆ।
ਆਹੋ ਧੀਏ, ਗੱਲ ਤੇ ਤੇਰੀ ਠੀਕ ਆ। ਤੇ ਨਾਲੇ ਤੂੰ ਸੁਣਾ, ਜਿਹੜੇ ਕੰਮ ਲਈ ਇੱਥੇ ਰਹਿਣ ਆਈ ਸੀ ਉਹ ਕੰਮ ਤੇਰਾ ਹੋ ਗਿਆ ਆ?
ਆਂਟੀ, ਤੁਹਾਨੂੰ ਮੈਂ ਕੀ ਦੱਸਾਂ, ਮੇਰੇ ਸਹੁਰੇ ਘਰ ਨਾ ਸਾਰਾ ਕੁਝ ਸੀਗਾ, ਕੋਠੀਆਂ, ਕਾਰਾਂ, ਘਰ ਵਾਲਾ ਵੀ ਸਰਕਾਰੀ ਨੌਕਰੀ ਕਰਦਾ ਸੀ ਤੇ ਸੋਹਣਾ ਸੁਨੱਖਾ ਸੀ, ਪਰ ਸੁੱਖ ਸੁੱਖ ਤੇ ਇੱਕ ਪੈਸੇ ਦਾ ਨਹੀਂ ਹੈਗਾ। ਬਾਕੀ ਤੁਸੀਂ ਮੈਨੂੰ ਪੁੱਛਣ ਡੇ ਸੀ ਨਾ ਕਿ ਤੂੰ ਇੱਥੇ ਕਿਉਂ ਆ ਗਈ, ਮੈਨੂੰ ਨਾ ਮੇਰੇ ਸਹੁਰਿਆਂ ਨੇ ਘਰੋਂ ਕੱਢਤਾ ਸੀ ਤੇ ਮੇਰੇ ਪੇਕੇ ਘਰ ਵੀ ਨਾ ਮੇਰੇ ਪਾਪਾ ਠੀਕ ਨਹੀਂ ਰਹਿੰਦੇ ਤੇ ਮੈਂ ਉਹਨਾਂ ਨੂੰ ਹੋਰ ਟੈਨਸ਼ਨ ਨਹੀਂ ਦੇਣਾ ਚਾਹੁੰਦੀ। ਇਸ ਕਰਕੇ ਨਾ ਮੈਂ ਇੱਥੇ ਰਹਿਣ ਆ ਗਈ ਸੀ ਵੀ ਚੱਲ ਥੋੜੀ ਗੱਲ ਠੰਡੀ ਹੋਏਗੀ ਨਾ ਤੇ ਮੈਂ ਫੇਰ ਵਾਪਸ ਆਪਣੇ ਸਹੁਰੇ ਚਲ ਜਾਂਗੀ।
ਸੰਦੀਪ, ਲੈ ਸੁਣ ਲਿਆ ਈ ਓ, ਮੇਰਾ ਪੁੱਤ ਤੇ ਭਾਵੇਂ ਮਾੜਾ ਜਿਹਾ ਰੰਗ ਦਾ ਕਾਲਾ ਹੀ ਆ ਨਾ, ਸੁੱਖ ਤੇ ਤੈਨੂੰ ਸਾਰੇ ਦਿੱਤੇ ਆ ਨਾ ਉਹਨੇ, ਕਿਸੇ ਗੱਲੋਂ ਤਾਂ ਨਹੀਂ ਰਹਿਣ ਦਿੱਤਾ।
ਹਾਂਜੀ ਮੰਮੀ ਜੀ, ਮੇਰੇ ਕੋਲ ਗਲਤੀ ਹੋ ਗਈ। ਮਨਦੀਪ, ਮੈਨੂੰ ਮਾਫ ਕਰ ਦਿਓ, ਮੈਂ ਤਾਂ ਇਹ ਗੱਲ ਕਦੀ ਸੋਚੀ ਨਹੀਂ।
ਚੱਲ ਕੋਈ ਗੱਲ ਨਹੀਂ ਸੰਦੀਪ, ਨੌਕਰ ਵੀ ਤਾਂ ਮੈਂ ਤੇਰੀ ਖੁਸ਼ੀ ਕਰਕੇ ਬਣਿਆ ਸੀ ਨਾ ਕਿ ਤੂੰ ਖੁਸ਼ ਰਹਿਣੀ ਚਾਹੀਦੀ ਹੈ।
ਮੈਡਮ ਜੀ, ਮੈਨੂੰ ਹੁਣ ਗਾਂਹ ਨੌਕਰੀ ਤੇ ਰੱਖਣਾ ਕਿ ਨਹੀਂ?